ਤਰਲੋਚਨ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ poadh, majha, malwa, doaba, ਇਹਦੇ ਬਾਰੇ ਤਾਂ ਸਾਰਾ punjab ਜਾਣਦਾ ਹੈ, ਸਾਰੀ ਦੁਨੀਆ ਜਾਣਦੀ ਹੈ, ਪਰ poadh ਬਾਰੇ ਬਹੁਤ ਘੱਟ ਲੋਕ ਜਾਣਦੇ ਆ। ਇਹਦੇ ਬਾਰੇ ਜਾਣਕਾਰੀ ਦਿਓ ਵੀ poadh ਹੈ ਕੀ, ਇਲਾਕਾ ਕਿਹੜਾ ਹੈ ਤੇ ਇਹ ਕਿਉਂ ਨਹੀਂ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਦਿੱਤੀ ਜਾਂਦੀ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ poadh ਦਾ ਮਤਲਬ ਕਿਆ ਹੈ? poadh ਦਾ ਮਤਲਬ ਹੈ ਜਿਹੜੇ ਪਹਾੜ ਦੀ ਪੈਨ ਦੇ ਵਿੱਚ ਇਲਾਕੇ ਜਿੰਨੇ ਆ, ਉਹ ਵੀ ਉਹਨੂੰ poadh ਕਿਹਾ ਜਾਂਦਾ। ਹੁਣ poadh ਕਦੋਂ ਖਤਮ ਹੋਇਆ? 1950 ਦੇ ਵਿੱਚ ਚੰਡੀਗੜ੍ਹ ਬਣਿਆ। ਜਦੋਂ ਚੰਡੀਗੜ੍ਹ ਬਣਿਆ, ਇਹ ਸਾਰੇ ਬੋਲੀ ਮਾਰੀ ਬੋਲਿਆ ਤੇ ਹੁਣ ਮੈਂ poadh ਕੀ ਬੋਲੀ ਬੋਲ ਕੇ ਸੁਣਾਊਂਗਾ, ਉਸ ਤੋਂ ਚੱਲ ਹੈਗਾ ਤਾਂ। ਚੰਡੀਗੜ੍ਹ ਕੇ ਜਿੰਨੇ 32 ਪਿੰਡ ਉੱਠੇ ਹੈ, ਦੋ ਫੇਸਾਂ ਮੈਂ ਉੱਠੇ। ਪਹਿਲੇ ਪਿੰਡ ਮੈਂ ਉੱਠੇ ਤੇ 17 ਪਿੰਡ, 18 ਪਿੰਡ ਉੱਠੇ ਪਹਿਲੇ ਪਿੰਡ 'ਚ, ਫੇਸ ਦੇ ਵਿੱਚ। ਦੂਜੇ ਵਿੱਚ ਉੱਠੇ 14 ਪਿੰਡ। ਕੁਛ ਪਿੰਡ ਜੇ ਚੰਡੀਗੜ੍ਹ ਦੇ ਵਿੱਚ ਹੈਗੇ ਆ, ਜਿਸ ਤਰ੍ਹਾਂ ਬੜੈਲ ਹੋਇਆ, ਕਜੇੜੀ ਹੋਇਆ, ਬੜੇਹੇੜੀ ਹੋਇਆ, ਬਟੇਲਾ ਹੋਇਆ, ਪੰਸੌਰਾ ਹੋਇਆ, ਧਨਾਸ ਹੋਇਆ, ਸੰਗਤਪੁਰ ਹੋਇਆ, ਇਹ ਸਾਰੇ ਪਿੰਡ ਉੱਠੇ ਆ। ਜੇ ਕਹੋ ਮੇਰੇ ਕੋਲ ਚੰਡੀਗੜ੍ਹ ਦਾ ਕੱਲਾ ਕੱਲਾ ਪਿੰਡ ਅੱਜ ਵੀ ਯਾਦ ਹੈ, ਥੋੜ੍ਹੇ ਬਹੁਤਿਆਂ ਦੇ ਵਿੱਚ ਨਾਮ ਭੁੱਲਦਾ ਹੋਊਂਗਾ, ਉਹ ਮੇਰੇ ਕੋਲ ਲਿਖੇ ਵੀ ਹੋਏ ਫੋਨ ਦੇ ਵਿੱਚ। 1950 ਦੇ ਜਦੋਂ ਚੰਡੀਗੜ੍ਹ ਬਣਿਆ, ਉਸ ਟਾਈਮ ਇਹ ਚੰਡੀਗੜ੍ਹ ਨੇ ਮਾਰਾ poadh ਖਤਮ ਕਰ ਦਿਆ। poadh ਨੂੰ ਲੋਕ ਭੁੱਲਦੇ ਚਲੇ ਗਏ। ਉਰੇ ਮਾਰੇ ਗਰਾਉਂ ਕੇ ਵਿੱਚ ਲੋਕ ਇਹ ਕਹਿੰਦੇ ਵੀ ਭੋਲੇ ਲੋਕ ਥੇ, ਮਾਰੇ ਗਰਾਉਂ ਕੀ ਬੋਲੀ ਬਹੁਤ ਪਿਆਰੀ ਹੈ, ਲੋਕ ਆਪਣੀ ਬੋਲੀ ਨੂੰ ਬੋਲਦੇ ਸ਼ਰਮ ਆ ਕਰਾ। ਹੁਣ ਹਮੇਂ ਆਪਣੀ ਬੋਲੀ ਨੂੰ ਬੋਲਦੇ ਕਿ ਜਿਹੜੀ ਬੋਲੀ ਹੈ ਮਾਰੀ ਦਾਦੀਆਂ ਕੀ, ਦਾਦਕਿਆਂ ਕੀ, ਨਾਨਕਿਆਂ ਕੀ ਬੋਲੀ ਹੈ ਮਾਰੀ, ਇਹਨੂੰ ਬੋਲੇ ਮਾਨੂੰ ਕੋਈ ਸ਼ਰਮ ਨਹੀਂ ਹੈਗੀ। ਬਾਕੀ majha, malwa, doaba ਨੂੰ ਸਾਰੇ ਜਾਣਾ, ਮਾਰੇ poadh ਨੂੰ ਹੁਣ ਕੋਈ ਨਹੀਂ ਜਾਣਦਾ। ਜਿਹੜੀ ਹਮੇਂ ਆਪਣੀ ਜਥੇਬੰਦੀ ਬਣਾਈ ਹੈ, ਇਸ ਨੂੰ ਅਸੀਂ poadh ਇਲਾਕੇ ਨੂੰ ਜਾਣਨ ਦੇ ਲਈ, ਜਿਹੜਾ poadh ਪਤਾ ਲੱਗੇ poadh ਹੈ ਕਿਆ ਚੀਜ਼ ਹੈ, poadh ਕਹਾਂ ਕਿਸ ਨੂੰ ਹੈ, ਇਸ ਕਰਕੇ ਅਸੀਂ ਆਪਣੀ ਜਥੇਬੰਦੀ poadh ਕੇ ਨਾਮ ਪਰ ਖੜੀ ਕਰੀ ਹੈ। ਅਸੀਂ ਆਪਣੇ ਇਲਾਕੇ, ਜਿਹੜੇ ਪੁਆਧੀ ਇਲਾਕੇ, ਅਸੀਂ ਇਹਨਾਂ ਨੂੰ ਅਪੀਲ ਕਰਦੇ ਵੀ ਸਾਡੇ ਜਥੇਬੰਦੀ ਨਾਲ ਜੁੜੋ, ਸਾਡਾ poadh ਕਾ ਨਾਂ ਥੋੜਾ ਹੋਰ ਉੱਚਾ ਹੈ, ਬੰਦਿਆਂ ਨੂੰ ਪਤਾ ਲੱਗੇ poadh ਹੈ ਕਿਆ ਚੀਜ਼ ਹੈ। poadh ਕੇ ਵਿੱਚ ਚੰਡੀਗੜ੍ਹ ਕੇ 17 ਪਿੰਡ ਉੱਠੇ, ਜਿੱਥੋਂ poadh ਕਾ ਆਸਾਰਾਮ ਹੋਏ ਕਰਿਆ ਤਾ ਗਵੱਈਆ, ਔਰ ਜਿਹੜੀਆਂ ਉਹ ਗੱਲਾਂ ਕਹਿ ਗਿਆ, ਉਹ ਸੱਚ ਹੋਈਆਂ। ਅੱਜ ਵੀ ਉਸਕੀ ਸਮਾਧ ਸੋਹਾਣੇ ਕੇ ਵਿੱਚ ਬਣੀ ਵੀ ਆ, ਜਿਹੜਾ ਆਪਣਾ ਕੋਰਟ ਹੈ, ਡੀਸੀ ਆਫਿਸ ਹੈ, ਉਸਕੇ ਲਾਗੇ ਹੈ ਸਾਹਮਣੇ, ਜਿਹੜਾ ਸੋਹਾਣੇ ਵਾਲਾ ਗੁਰਦੁਆਰਾ, ਅੱਖਾਂ ਵਾਲਾ ਆਈ ਹਸਪਤਾਲ, ਉਸਕੇ ਬਿਲਕੁਲ ਸਾਹਮਣੇ ਉਸਕੀ ਆਸਾਰਾਮ ਕੀ ਸਮਾਧ ਬਣੀ ਵੀ ਹੈ। ਜੋ ਉਹਨੇ ਅੱਜ ਤੇ ਸੰਨ 1932 ਮੈਂ ਉਹ ਸਵਰਗਵਾਸ ਹੋ ਗਿਆ ਤਾ, ਜੋ ਉਹਨੇ ਗੱਲਾਂ ਕਹੀਆਂ, ਉਹ ਕਿਹਾ ਬੈਂਤਾ ਸੁਣ ਕੇ ਦੇਖੋ ਤਾਂ ਬੈਂਤਾ ਕਾ ਪਤਾ ਲੱਗੂਗਾ ਬਈ ਜਿਹੜੀਆਂ ਉਹਨੇ ਗੱਲਾਂ ਕਹੀਆਂ, ਉਹਨੇ ਅੱਜ ਤੇ ਉਹਨੇ 32 ਕੇ ਵਿੱਚ ਕਿਸੇ ਨੂੰ ਕੋਈ ਨਹੀਂ ਪਤਾ ਵੀ ਚੰਡੀਗੜ੍ਹ ਬਣ ਜੋ, ਉੱਥੇ ਪਹਿਲਾਂ ਗਵੱਈਆ ਤਾ ਉਹ ਗਾਈ ਕਰੇ ਦਾ। ਉਹ ਕੋਰਾ ਇੱਕ ਐਸਾ ਸ਼ਹਿਰ ਬਣੂਗਾ, ਬਿਨ ਦੀਵੇ ਦੇ ਤੇਲ ਚੱਕੂਗਾ। ਬਿਨ ਦੀਵੇ ਦਾ ਤੇਲ ਹੁਣ ਤੁਹਾਨੂੰ ਪਤਾ ਸਭ ਜਗ੍ਹਾ ਜਿਹੜੀਆਂ ਬੱਲਬ ਬਜਲੇ ਸਭ ਬਿਨ ਤੇਲ ਦੇ ਹੈ।
ਇੱਕ ਐਸਾ ਸ਼ਹਿਰ ਬਸਿਆ ਜਿਹਨੂੰ ਦੁਨੀਆ, ਹੁਣ ਸ਼ਹਿਰ ਬਸ ਗਿਆ, ਚੰਡੀਗੜ੍ਹ ਬਸ ਗਿਆ, ਕਿੱਡਾ ਬੜਾ ਸ਼ਹਿਰ ਬਸ ਗਿਆ। ਇਹ ਸਾਰੇ ਉਸਨੇ ਅੱਜ ਤੇ ਕੋਈ 80-90 ਸਾਲ ਪਹਿਲਾਂ ਕਹਿ ਗਿਆ, ਆਪਣੇ ਮਰਨ ਤੋਂ ਪਹਿਲਾਂ 50, 30-40 ਸਾਲ ਪਹਿਲਾਂ ਕਹਿ ਗਿਆ, ਮਰਨ ਤੋਂ ਪਹਿਲਾਂ। ਹੋਰ ਬੈਂਤਾਂ ਉਸਕੀਆਂ ਬਹੁਤ ਹੈ, ਥਮਾ ਸੁਣ ਕੇ ਦੇਖ ਲਓ ਕਿਤੇ ਤੁਹਾਨੂੰ ਜੇ ਉਸਕਾ ਥਮਾ ਰੱਖੀ ਦੀ ਅਖਾੜਾ ਲਾਉਣਾ, ਮੈਂ ਉਰਾ ਪਹਿਲਾਂ ਪਿੱਛੇ ਅਖਾੜਾ ਵੀ ਲਵਾਇਆ ਥਾ, ਜਿਹੜਾ ਉਸਕਾ ਚੇਲਾ ਰੋਡਾ, ਗੁਰਮੀਤ ਸਿੰਘ ਰੋਡਾ ਸੋਹਣੇ ਕਾ, ਉਹ ਵੀ, ਉਹ ਉਸਕੀਆਂ ਪੂਰੀਆਂ ਬੈਂਤਾਂ, ਉਹ ਇਨਕੇ ਅਖਾੜੇ ਚੱਲਣਾ 3-3, 4-4 ਘੰਟੇ ਕੇ। ਉਹਨਾਂ ਨੂੰ ਸੁਣਨੇ ਮੈਂ ਹੁਣ ਵੀ ਆਨੰਦ ਆਉਂਦਾ ਹੈ। ਇੱਕ ਉਹਨਾਂ ਤੇ ਮਰ ਗਿਆ ਦੇਸਾ ਦਿਆਲਪੁਰੇ ਕਾ, ਇਹ ਵੀ ਅਖਾੜੇ ਲਾਏ ਕਰਾ, ਇੱਕ ਚਰਨ ਸਿੰਘ, ਉਹ ਵੀ ਅਖਾੜੇ ਲਾਵਾ ਦੇਸਾ। ਪੁਆਧ ਇਲਾਕਾ ਤਾਂ ਇੰਨਾ ਮਸ਼ਹੂਰ ਤਾ, ਇਹਨਾਂ ਮਾਰੇ ਜਦ ਚੰਡੀਗੜ੍ਹ ਬਸਿਆ ਨਾ, ਮਾਰਾ ਪੁਆਧ ਇਲਾਕਾ ਹੀ ਖਤਮ ਕਰ ਦਿਆ, ਲੋਕ ਦੁਨੀਆ ਭੁੱਲਦੀ ਚਲੀ ਗਈ। ਹੁਣ ਮਾਰੇ ਲੋਕ ਮਾਰੀ ਆਪਣੀ ਬੋਲੀ ਨਹੀਂ ਬੋਲਦੇ, ਸਾਨੂੰ ਕਰਾਂ। ਪੁਆਧ ਵਰਗਾ ਇਲਾਕਾ ਤਾਂ ਕੋਈ ਨਹੀਂ, ਜਿਸਕੇ ਵਿੱਚ ਜਿਹੜਾ ਜਿੱਥੇ ਹੁਣ ਇੱਕ ਸੈਕਟਰ ਝੀਲ ਹੈ, ਹਰਿਆਣਾ ਸੀਮਾ, ਉਰੇ ਮਹਿਲਾਪੁਰ ਪਿੰਡ ਹੋਈ ਕਰਿਆ ਤਾ। 8 ਸੈਕਟਰ ਜਿਹੜਾ ਗੁਰਦੁਆਰਾ, ਉੱਥੇ ਕਾਲੀਬੜ ਪਿੰਡ, ਪਟਿਆਲੇ ਦੇ ਆ ਕੇ ਉੱਥੇ ਬਸੇ ਤੇ ਉਹਨੂੰ ਕਾਲੀਬੜ ਪਿੰਡ ਦਾ, ਉਹਨਾਂ ਕਾ ਟਿਵਾਣਾ ਗੋਟ ਹੋਈ ਕਰਿਆ ਤਾ। ਟਿਵਾਣੇ ਵਾਲਿਆਂ ਨੇ ਵਸਾਇਆ ਤਾ, ਸਾਰੇ ਉੱਥੇ ਜੱਟ ਤੇ ਟਿਵਾਣੇ ਬਸੇ ਵੇ ਤੇ ਉਹਨਾਂ ਨੇ ਕਾਲੀਬੜ ਪਿੰਡ ਵਸਾਇਆ ਤਾ ਉੱਥੇ। ਜਿਹੜਾ PGI ਹੈ, ਉਰੇ ਸਜਾਦਪੁਰ ਪਿੰਡ ਦਾ, ਜਿੱਥੇ ITI ਹੈ 28 ਸੈਕਟਰ ਕੀ, ਉਰੇ ਤਿੰਨ ਪਿੰਡ ਲਾਗ ਲਾਗ ਤੇ। ਇਹ ਹੈਗੀ ਗੁਰਦਾਸਪੁਰੇ ਕੀ ਜਗ੍ਹਾ। ਇੱਕ ਦਲੇੜੀ ਜੱਟਾਂ ਕੀ ਹੋਇਆ ਕਰਦੀ, ਇੱਕ ਦਲੇੜੀ ਰਾਜਪੂਤਾਂ ਕੀ, ਇਹ ਲਾਗ ਲਾਗ ਤਿੰਨ ਪਿੰਡ ਤੇ। ਲੋਕ ਤਾਂ ਕਹਾਂ 28, 27 ਸੈਕਟਰ ਮਾ ਨਗਲਾ ਪਿੰਡ, ਉਹ ਅਸਲੀ ਪਿੰਡ ਹੈਗਾ 19 ਸੈਕਟਰ ਮਾ ਨਗਲਾ ਪਿੰਡ। ਥਮਾ ਮੱਧਿਆ ਮਾਰ ਜਾਂਦੇ ਇੱਕ ਸ਼ਿਵ ਪੁਰਾਣ ਖੜਾ ਮੰਦਰ ਨਹੀਂ ਦੇਖਿਆ ਵਾ, ਪੈਟਰੋਲ ਪੰਪ ਕੇ ਲਾਲ, ਉਹ ਨਗਲੇ ਪਿੰਡ ਕਾ ਖੇੜਾ।
ਅੱਛਾ।
ਅੱਜ ਵੀ ਕਾਲੀਬੜ ਕੀ ਨਿਸ਼ਾਨੀ ਹੈਗੀ, ਜਿੱਥੇ ਉਹ ਗੌਰਮੈਂਟ ਸਕੂਲ ਹੈ ਨੀ 9 ਸੈਕਟਰ ਕਾ, ਜਿਹਦਾ ਦਰ ਟੁੱਟਿਆ ਤਾ, ਉਸਕੇ ਇੱਧਰ ਪ੍ਰੈਸ ਕਲੱਬ ਹੈ, ਉੱਥੇ ਅੱਜ ਵੀ ਇੱਕ ਬਰੋਟਾ ਖੜਿਆ, ਉਹ ਪਿੰਡ ਕਾ ਟੋਬਾ ਹੋਏ ਕਰਦਾ ਕਾਲੀਬੜ ਕਾ। ਉੱਥੇ ਲੋਕ ਮੈਸਾਂ ਨਲਾਏ ਕਰੇ ਤੇ ਜਿਹੜਾ 21 ਸੈਕਟਰ ਹੈ, ਜਿਹੜਾ ਉੱਚਾ ਥੇ 17 ਸੈਕਟਰ ਕਾ, ਉਰੇ ਦਾ ਪਿੰਡ ਪੱਕੀ ਰੂੜੀ ਪੜਾਓ ਪੁੜਕੀ ਰੁੜਕੀ ਕਰੇ। ਉਰੇ ਜਿੰਨੇ ਵੀ ਬਾਹਰ ਕੇ ਪਿੰਡ ਅੱਗਾ ਘਰਾਟਾ ਪਰਾਟਾ ਪਿਆ ਜਾਈ ਕਰੇ ਤੇ ਉੱਥੇ ਰੁਕੇ ਕਰੇ ਤੇ ਉਰੇ ਪੜਾਓ ਕਰੇ ਕਰੇ ਤੇ ਆ ਕੇ ਗੱਡਿਆਂ ਪਰ ਜਾਈ ਕਰੇ ਤੇ। ਅੱਗੇ ਕਿਹੜਾ ਹੋਵੇ ਤੇ ਨਾ ਸਾਈਕਲ ਹੋਵੇ ਤੇ ਨਾ ਕੋਈ ਗੱਡਿਆਂ ਪਰ ਆਉਣਾ। 6-6 ਮਹੀਨੇ ਕਾ ਰਾਸ਼ਨ ਲਿਆ ਚੱਕ ਮੈਂ 15-15, 20-20 ਮਹੀਨੇ ਮਹੀਨੇ ਬਾਅਦ ਘਰਾਂ ਨੂੰ ਮੁੜ ਕੇ ਜਾਈ ਕਰੇ ਤੇ ਆਟੇ ਪਿਆ ਹਾਲੇ ਘਰ ਘਰਾਟ ਹੋਈ ਕਰੇ ਤੇ ਪੰਚਕੂਲੇ ਕਿੰਨੀ ਇੱਧਰ ਕਾਲਕਾ ਰੋਡ ਕੇ ਉੱਪਰ ਕੱਚੀਆਂ ਗੋਰਾਂ ਹੋਈ ਕਰੇ, ਪੱਕੀਆਂ ਸੜਕਾਂ ਵਿੱਚ ਨੂੰ ਜਾਈ ਕਰੋ। ਇਹ ਨਗਲਾ ਪਿੰਡ ਦਾ। ਕੰਥਾਲਾ ਪਿੰਡ ਜਿਹੜਾ ਟ੍ਰਿਬਿਊਨ ਚੌਕ ਵਾਲਾ ਉਰੇ ਉੱਠ ਗਿਆ ਏ, ਇਹ ਤਾਂ ਹੁਣੀ ਉੱਠਿਆ। ਜਿਹੜਾ 20 ਸੈਕਟਰ ਉਰੇ ਖੇੜੀ ਪਿੰਡ ਦਾ, ਬੜੈਲ ਹੈਗਾ। ਹੋਰ ਹੈਗੇ ਤੇ ਜਿੱਥੇ ਉਹਨੇ ਜੇ ਬਾਗ ਬਣਿਆ, ਉਰੇ ਇਹਨਾਂ ਨੇ ਬਣਾਈ ਤੀ ਮਿਲ ਕਲੋਨੀ ਬਣਾਣੀ ਤੀ, ਇਹਨਾਂ ਨੇ ਚੱਕ ਹੁਣ ਧਨਾਸ ਬਣਾਈ ਉਰੇ, ਉਰੇ ਇਹਨਾਂ ਨੇ ਇੰਡਸਟਰੀ ਏਰੀਆ ਬਣਾ ਦਿਆ ਉਰੇ ਪਿੰਡ ਦਾ। ਜਿਹੜੇ ਇਹਨਾਂ ਨੇ ਪਿੰਡ ਠਾ ਕੇ ਹੁਣ ਪਿੰਡ ਉੱਠਣੇ ਕਰ ਕਰ ਪੂਰਾ ਪੁਆਧ ਖਤਮ ਹੋ ਗਿਆ। ਪੁਆਧ ਨੂੰ ਅਸੀਂ ਪੁਆਧ ਇਲਾਕੇ ਨੂੰ ਪ੍ਰਫੁੱਲਤ ਕਰਨ ਲਈ ਅਸੀਂ ਪੁਆਧ ਜਥੇਬੰਦੀ ਇਸੀ ਕਰਕੇ ਬਣਾਈ ਹੈ ਵੀ ਸਾਨੂੰ ਮਾਰਾ ਪੁਆਧ ਪਤਾ ਲੱਗੇ ਦੁਨੀਆ ਨੂੰ, ਮਾਝੇ ਮਾਲਵੇ ਦੁਆਲਿਆਂ ਨੂੰ, ਦੁਆਬੇ ਵਾਲਿਆਂ ਨੂੰ ਪਤਾ ਲੱਗੇ ਵੀ ਪੁਆਧ ਕੋਈ ਚੀਜ਼ ਹੈਗੀ। ਅੰਬਾਲਾ ਵੀ ਪੁਆਧ ਮਾ, ਪੰਚਕੂਲਾ ਵੀ ਪੁਆਧ ਮਾ, ਇਹ ਸਾਰੇ ਪੁਆਧੀ, ਡੇਰਾ ਬਸੀ ਹੋਇਆ, ਲਾਲੜੂ, ਸਾਰੇ ਪੁਆਧੀ ਇਲਾਕੇ ਹੈ।